ਚੈਨਲ ਦਾ ਆਰ ਐਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੀ ਦੇਸਰਾਜ ਐਜੂਕੇਸ਼ਨ ਸੁਸਾਇਟੀ ਵੱਲੋਂ ਸਾਲਾਨਾ ਸਮਾਰੋਹ ਕਰਵਾਇਆ ਗਿਆ। ਇਹ ਸਾਲਾਨਾ ਸਮਾਰੋਹ ਇਸ ਕਰਕੇ ਵਿਸ਼ੇਸ਼ ਸੀ ਕਿਉਂਕਿ ਇਸ ਵਾਰ ਦੇਸਰਾਜ ਐਜੂਕੇਸ਼ਨ ਸੁਸਾਇਟੀ ਵੱਲੋਂ ਸਿੱਖਿਆ, ਖੇਡਾਂ ਅਤੇ ਹੋਰ ਖੇਤਰਾਂ ਵਿੱਚ ਆਪਣਾ ਵਡਮੁੱਲਾ ਯੋਗਦਾਨ ਦੇਣ ਦੇ ਪੱਚੀ ਸਾਲ ਪੂਰੇ ਕੀਤੇ ਗਏ ਸਨ। ਇਸ ਮੌਕੇ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਹਰਪ੍ਰੀਤ ਕੌਰ ਅਤੇ ਦੇਸਰਾਜ ਐਜੂਕੇਸ਼ਨ ਸੁਸਾਇਟੀ ਦੇ ਸਿੱਖਿਆ ਸਲਾਹਕਾਰ ਸ਼੍ਰੀਮਤੀ ਸੁਰਿੰਦਰ ਕੁਮਾਰੀ ਦੀ ਅਗਵਾਈ ਵਿੱਚ ਇੱਕ ਸ਼ਾਨਦਾਰ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਸ਼੍ਰੀਮਤੀ ਅਨੁਰਾਧਾ ਕਵਾਤਰਾ ਅਤੇ ਡਾਕਟਰ ਸਰਕਾਰੀਆ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਤੋਂ ਇਲਾਵਾ ਮੈਨੇਜਰ ਮੈਤਰੀ, ਪ੍ਰਿੰਸੀਪਲ ਸਵਿਤਾ ਭਾਸਕਰ, ਸਕੂਲ ਦੇ ਸਮੁੱਚੇ ਅਧਿਆਪਕ ਸਟਾਫ, ਸਕੂਲ ਦੇ ਵਿਦਿਆਰਥੀ ਅਤੇ ਖਾਸ ਤੌਰ ਤੇ ਬੁਲਾਏ ਗਏ ਉਹਨਾਂ ਦੇ ਮਾਤਾ-ਪਿਤਾ ਹਾਜ਼ਰ ਸਨ। ਇਸ ਮੌਕੇ ਅਨਮੋਲ ਰਿਸ਼ਤੇ ਥੀਮ ਹੇਠ ਸਕੂਲ ਦੇ ਬੱਚਿਆਂ ਵੱਲੋਂ ਵੱਖ-ਵੱਖ ਗੀਤ ਪੇਸ਼ ਕੀਤੇ ਗਏ, ਜਿਸ ਵਿੱਚ ਮਾਂ, ਪਿਤਾ, ਭਰਾ, ਭੈਣ, ਦੋਸਤੀ ਅਤੇ ਹੋਰ ਰਿਸ਼ਤਿਆਂ ਤੇ ਇੱਕ ਵਧੀਆ ਮੈਸੇਜ ਦਿੱਤੇ ਗਏ। ਇਸ ਮੌਕੇ ਗੱਲਬਾਤ ਦੌਰਾਨ ਮੁੱਖ ਮਹਿਮਾਨ ਅਨੁਰਾਧਾ ਕੁਆਤਰਾ ਨੇ ਦੇਸਰਾਜ ਐਜੂਕੇਸ਼ਨ ਸੁਸਾਇਟੀ ਦੀ ਜੰਮ ਕੇ ਤਾਰੀਫ ਕੀਤੀ ਅਤੇ ਉਹਨਾਂ ਦੇ ਪੱਚੀ ਸਾਲ ਪੂਰੇ ਹੋਣ ਤੇ ਉਹਨਾਂ ਨੂੰ ਵਧਾਈ ਦਿੱਤੀ। ਉਧਰ ਹੀ ਪ੍ਰਿੰਸੀਪਲ ਸ਼੍ਰੀਮਤੀ ਸਵਿਤਾ ਭਾਸਕਰ ਨੇ ਆਏ ਹੋਏ ਸਾਰੇ ਮਹਿਮਾਨਾਂ ਦਾ ਧੰਨਵਾਦ ਕਰਦੇ ਹੋਏ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੀਵਾਲ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਵੀ ਆਉਣੀਆਂ ਚਾਹੀਦੀਆਂ ਨੇ। ਸਾਨੂੰ ਦੂਸਰੀਆਂ ਭਾਸ਼ਾ ਦਾ ਵੀ ਗਿਆਨ ਹੋਣਾ ਚਾਹੀਦਾ ਹੈ, ਪਰ ਆਪਣੀ ਮਾਤ ਭਾਸ਼ਾ ਨੂੰ ਭੁੱਲ ਕੇ ਕਿਸੇ ਦੂਸਰੀ ਮਾਤ ਭਾਸ਼ਾ ਨੂੰ ਮਹਾਨਤਾ ਦੇਣੀ, ਇਹ ਕਿਹੋ ਜਿਹਾ ਇਨਸਾਫ ਹੋਇਆ ਆਪਣੇ ਦੇਸ਼ ਨਾਲ? ਇਹ ਕਿਹੋ ਜਿਹਾ ਇਨਸਾਫ ਹੋਇਆ?
ਮੈਂ ਪੰਜਾਬੀ, ਪੰਜਾਬ ਦਾ ਰਹਿਣ ਵਾਲਾ ਹਾਂ। ਹਾਂ, ਮੈਂ ਪੇਂਡੂ ਪਰ ਥੋੜਾ ਸ਼ਹਿਰੀ ਢੰਗ ਦਾ ਹਾਂ। ਸਮਝਾਂ ਉਰਦੂ ਤੇ ਫਾਰਸੀ ਵੀ ਖੂਬ ਬੋਲਾਂ ਤੇ ਥੋੜੀ ਬਹੁਤੀ ਅੰਗਰੇਜ਼ੀ ਵੀ ਅੰਗਦਾ ਹਾਂ। ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਕਹਿਣੋਂ ਕਦੇ ਨਾ ਸੰਗਦਾ ਹਾਂ, ਇਹ ਗੱਲ ਕਹਿਣੋਂ ਕਦੇ ਨਾ ਸੰਗਦਾ ਹਾਂ।
ਮੇਰਾ ਨਾਮ ਅਨੁਰਾਧਾ ਕੁਆਤਰਾ ਹੈ। ਮੈਨੂੰ ਅੱਜ ਬੜੀ ਖੁਸ਼ੀ ਹੈ ਕਿ ਪ੍ਰਿੰਸੀਪਲ ਹਰਪ੍ਰੀਤ ਜੀ ਨੇ ਮੈਨੂੰ ਅੱਜ ਐਜ਼ ਅ ਚੀਫ ਗੈਸਟ ਅੱਜ ਦੇ ਫੰਕਸ਼ਨ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਔਰ ਐਨੂਅਲ ਡੇ ਤੇ ਇੱਥੇ ਬੁਲਾਇਆ, ਬੜਾ ਮਾਣ ਦਿੱਤਾ ਹੈ। ਅੱਜ ਦਾ ਫੰਕਸ਼ਨ ਦਾ ਜਿਹੜਾ ਥੀਮ ਹੈ ਅ, ਅਨਮੋਲ ਰਿਸ਼ਤੇ। ਬੜਾ ਅੱਛਾ ਲੱਗਿਆ ਕਿ ਬੱਚਿਆਂ ਨੇ ਜਿਹੜੀ ਪਰਫਾਰਮੈਂਸਿਸ ਦਿੱਤੀਆਂ ਹੈ, ਉਸ ਰਿਸ਼ਤਿਆਂ ਨੂੰ ਬਣਾਉਂਦੇ ਹੋਏ ਦਿਖਾਇਆ ਹੈ। ਛੋਟੇ ਬੱਚਿਆਂ ਦੀ ਪਰਫਾਰਮੈਂਸਿਸ ਵਾਕਈ ਕਹਿੰਦੇ ਦਿਲ ਨੂੰ ਛੂਹਣ ਵਾਲੀਆਂ, ਦਿਲ ਲੁਭਾਉਣ ਵਾਲੀਆਂ ਸੀਗੀਆਂ, ਲੇਕਿਨ ਬੜੇ ਬੱਚੇ ਵੀ ਗੱਤਕਾ ਔਰ ਜਿਹੜੀ ਮਾਤਾ ਪਿਤਾ ਨਾਲ ਰਿਸ਼ਤਾ, ਗ੍ਰੈਂਡ ਪੇਰੈਂਟਸ ਨਾਲ ਰਿਸ਼ਤਾ ਤੇ ਟੀਚਰਸ ਨਾਲ ਰਿਸ਼ਤਾ, ਸਾਰੇ ਰਿਸ਼ਤੇ ਉਹਨਾਂ ਨੇ ਅੱਜ ਸਟੇਜ ਤੇ ਪਰਫਾਰਮ ਕਰਕੇ ਦਿਖਾਏ ਹੈ ਔਰ ਅੱਜ ਸਕੂਲ ਪੱਚੀ ਸਾਲ ਪੂਰੇ ਕਰ ਰਿਹਾ ਹੈ। ਉਹਦੀ ਮੈਂ ਬਹੁਤ ਬਹੁਤ ਮੁਬਾਰਕ ਦੇਨੀ ਹਾਂ। ਇਹਦੀ ਫਾਊਂਡੇਸ਼ਨ ਲੇਟ ਸ਼੍ਰੀ ਮਦਨ ਲਾਲ ਜੀ ਨੇ ਰੱਖੀ ਸੀ ਸਕੂਲ ਦੀ ਫਾਊਂਡੇਸ਼ਨ ਔਰ ਮਿਸਿਸ ਸੁਰਿੰਦਰ ਕੁਮਾਰੀ ਜੀ ਵੀ ਐਜ਼ ਐਡਵਾਈਜ਼ਰ ਉਹ ਵੀ ਪ੍ਰੈਜ਼ੈਂਟ ਨੇ। ਉਹਨਾਂ ਨੂੰ, ਪ੍ਰਿੰਸੀਪਲ ਹਰਪ੍ਰੀਤ ਨੂੰ ਮੈਂ ਬਹੁਤ ਬਹੁਤ ਮੁਬਾਰਕ ਦੇਨੀ ਹਾਂ ਅੱਜ ਦੇ ਸਕੂਲ ਦੇ ਇਸ ਪੱਚੀਸਵੇਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਦੀ। ਪਿਤਾ ਇੱਕ ਐਸਾ ਰਿਸ਼ਤਾ ਹੈ, ਕਿਉਂਕਿ ਹਮੇਸ਼ਾ ਮਾਂ ਦੀ ਸਾਡੀ ਰਹੀ ਹੈ ਕਿ ਮਾਂ ਸਾਡੀ ਜਨਨੀ ਹੈ, ਮਾਂ ਹੀ ਸਭ ਸਮਝਦੀ ਹੈ ਬੱਚੇ ਨੂੰ, ਲੇਕਿਨ ਪਿਤਾ ਦੇ ਬਾਰੇ ਜੋ ਬੱਚਿਆਂ ਨੇ ਕਿਹਾ, ਜੋ ਇੱਕ ਬੜਾ ਛੁਪਿਆ ਹੋਇਆ ਰਿਸ਼ਤਾ ਹੁੰਦਾ ਜਿਹੜੀ ਬੱਚਿਆਂ ਦੇ ਸਾਹਮਣੇ ਨਹੀਂ ਆਉਂਦਾ, ਕਿ ਕਿਸ ਤਰ੍ਹਾਂ ਉਹ ਦਿਖਾਉਂਦਾ ਨਹੀਂ ਆਪਣੀ ਫੀਲਿੰਗਸ ਔਰ ਖਾਣਾ ਨਹੀਂ ਅਗਰ ਖਾਂਦਾ, ਛੋਟੇ ਬੱਚਿਆਂ ਦੀ ਜੈਸੀ ਉਹਨਾਂ ਦੀ ਪਰਫਾਰਮੈਂਸ ਸੀ ਕਿ ਉਹ ਦੱਸਦਾ ਨਹੀਂ ਉਹਨੂੰ ਕੋਈ ਤਕਲੀਫ ਹੁੰਦੀ ਹੈ, ਕੁਛ ਹੈ। ਅਸਲ 'ਚ ਪਿਤਾ ਉਹੀ ਹੁੰਦਾ ਹੈ, ਕਿਉਂਕਿ ਉਹ ਜਿਹੜਾ ਚੁੱਪ ਕਰਕੇ ਬੱਚੇ ਦੀ ਹਰ ਜ਼ਰੂਰਤ ਪੂਰੀ ਕਰਦਾ ਹੈ ਜੋ ਸਾਹਮਣੇ ਨਹੀਂ ਆਂਦਾ, ਕਿ ਵਾਕਈ ਉਹ ਬੜੀ ਦਿਲ ਨੂੰ ਛੂਹਣ ਵਾਲੀ ਪਰਫਾਰਮੈਂਸ ਸੀ ਕਿ ਪਿਤਾ ਦੇ ਰਿਸ਼ਤੇ ਨੂੰ ਵੀ ਉਜਾਗਰ ਕਰਨਾ।
ਮੇਰਾ ਨਾਮ ਸਵਿਤਾ ਭਾਸਕਰ ਹੈ। ਮੈਂ ਦੇਸਰਾਜ ਸੀਨੀਅਰ ਸੈਕੰਡਰੀ ਸਕੂਲ ਦੀ ਪ੍ਰਿੰਸੀਪਲ ਹਾਂ। ਅੱਜ ਅਸੀਂ ਆਪਣੇ ਸਕੂਲ ਵਿੱਚ ਪੱਚੀਵਾਂ ਇਨਾਮ ਵੰਡ ਸਮਾਰੋਹ ਜਿਹੜਾ ਹੈ ਕਰਾ ਰਹੇ ਹਾਂ, ਜਿਹਦੇ ਵਿੱਚ ਇੱਕ ਅਨਮੋਲ ਰਿਸ਼ਤੇ ਦਾ ਥੀਮ ਲੈ ਕੇ ਅਸੀਂ ਸਾਰੇ ਰਿਸ਼ਤਿਆਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ। ਬੱਚਿਆਂ ਦੀਆਂ ਪਰਫਾਰਮੈਂਸਿਸ ਜਿਹੜੀਆਂ ਉਹ ਬਹੁਤ ਹੀ ਅੱਛੀਆਂ ਸੀ। ਉਹਨਾਂ ਨੇ ਬਹੁਤ ਦਿਲ ਲਗਾ ਕੇ ਜਿਹੜੀ ਤਿਆਰੀ ਕੀਤੀ ਹੈ ਔਰ ਮੈਨੂੰ ਲੱਗਦਾ ਹੈ ਕਿ ਬੱਚਿਆਂ ਨੇ ਰਿਸ਼ਤਿਆਂ ਨੂੰ ਫੀਲ ਕਰਕੇ ਰਿਸ਼ਤੇ ਪਰਫਾਰਮ ਕੀਤਾ ਹੈ। ਇਸੇ ਕਰਕੇ ਜਿਹੜੀ ਉਹਨਾਂ ਦੀ ਪਰਫਾਰਮੈਂਸ ਆ, ਉਹ ਬਹੁਤ ਹੀ ਰੀਅਲ ਲੱਗ ਰਹੀ ਹੈ, ਲਾਈਵ ਲੱਗ ਰਹੀ ਹੈ। ਬੱਚਿਆਂ ਤੇ ਯੂਥ ਨੂੰ ਮੇਰਾ ਇਹੀ ਮੈਸੇਜ ਹੈ ਕਿ ਜਿਹੜੇ ਜਿਹੜਾ ਸਾਡਾ ਅੱਜ ਦਾ ਥੀਮ ਹੈ ਅਨਮੋਲ ਰਿਸ਼ਤੇ, ਉਹਦੇ ਵਿੱਚ ਜਿਸ ਤਰ੍ਹਾਂ ਰਿਸ਼ਤਿਆਂ ਦੀ ਇੱਜ਼ਤ ਕਰਨਾ, ਉਹਨਾਂ ਦਾ ਸਨਮਾਨ ਕਰਨਾ ਸਿਖਾਇਆ ਗਿਆ ਹੈ, ਉਹਨੂੰ ਆਪਣੀ ਜ਼ਿੰਦਗੀ 'ਚ ਅਜ਼ਮਾਨ, ਤਾਂ ਕਿ ਜਿਹੜਾ ਸਾਡਾ ਰਿਚ ਕਲਚਰ ਹੈ ਉਹ ਹਮੇਸ਼ਾ ਬਣਿਆ ਰਹੇ। ਫੋਰਚੂਨੇਟਲੀ ਮੈਂ ਅ, ਤਿੰਨੋਂ ਭਾਸ਼ਾਵਾਂ ਜਾਣਦੀ ਹਾਂ, ਪਰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਜਦੋਂ ਵੀ ਪਬਲਿਕਲੀ ਆਈਏ, ਅਸੀਂ ਆਪਣੀ ਮਾਂ ਬੋਲੀ ਨੂੰ ਸਨਮਾਨ ਦਈਏ ਤੇ ਬੱਚਿਆਂ ਨੂੰ ਵੀ ਅਸੀਂ ਇਹੀ ਕਹਿੰਦੇ ਹਾਂ ਕਿ ਸਾਰੀਆਂ ਭਾਸ਼ਾਵਾਂ ਸਿੱਖੋ, ਲੇਕਿਨ ਆਪਣੀ ਮਾਂ ਬੋਲੀ ਬੋਲਣ 'ਚ ਤੁਸੀਂ ਸ਼ਰਮ ਨਾ ਮਹਿਸੂਸ ਕਰੋ। ਸਾਡੀ ਭਾਸ਼ਾ ਜਿਹੜੀ ਹੈ ਉਹ ਬਹੁਤ ਹੀ ਅਮੀਰ ਵਿਰਸਾ ਹੈ ਸਾਡਾ। ਉਹਦੇ ਸ਼ਬਦ ਜਿਹੜੇ ਬਹੁਤ ਮਿੱਠੇ ਨੇ, ਆਪਣੀ ਮਾਂ ਬੋਲੀ 'ਚ ਬਹੁਤ ਮਿਠਾਸ ਹੈ ਔਰ ਜੋ ਨਿੱਘ ਇਸ ਭਾਸ਼ਾ ਦੇ ਨਾਲ ਗੱਲਬਾਤ ਕਰਕੇ ਸਾਨੂੰ ਮਿਲਦਾ ਹੈ, ਉਹ ਅਸੀਂ ਜਿਹੜੀ ਮਰਜ਼ੀ ਭ- ਬੋਲੀ ਬੋਲ ਲਈਏ, ਸਾਨੂੰ ਉਹ ਨਹੀਂ ਮਹਿਸੂਸ ਹੁੰਦਾ।
ਮੇਰਾ ਨਾਮ ਗੁਰਕੀਰਤ ਕੌਰ ਹੈ ਤੇ ਇਹ ਸਾਡੀ ਸਾਰੀ ਟੀਮ ਹੈ। ਆਪਾਂ ਦੇਸਰਾਜ ਹੈਰੀਟੇਜ ਪਬਲਿਕ ਸਕੂਲ ਦੇ ਪੜ੍ਹਦੇ ਹਾਂ ਤੇ ਅੱਜ ਸਾਡਾ ਐਨੂਅਲ ਡੇ ਦਾ ਫੰਕਸ਼ਨ ਸੀ ਤੇ ਆਪਾਂ ਨਾਟਕ ਪੇਸ਼ ਕੀਤਾ ਹੈ ਆਪਣੀ ਮਾਂ ਬੋਲੀ ਤੇ, ਜੋ ਕਿ ਸਾਨੂੰ ਕਰਕੇ ਬਹੁਤ ਸਕੂਨ ਮਿਲਿਆ, ਬਹੁਤ ਵਧੀਆ ਲੱਗਾ। ਮੈਂ ਬਸ ਇਹੀ ਕਹਿਣਾ ਚਾਹਾਂਗੀ ਵੀ ਜਿਸੇ ਤਰ੍ਹਾਂ ਸਾਡੇ ਹੋਰ ਵੀ ਕਈ ਕਈ ਪ੍ਰਸਿੱਧ ਰਿਸ਼ਤੇ ਸਨ ਇਸ ਸੰਸਾਰ ਤੇ, ਉਸੇ ਤਰ੍ਹਾਂ ਸਾਡਾ ਇੱਕ ਮਾਂ ਬੋਲੀ ਨਾਲ ਵੀ ਅਨਮੋਲ ਰਿਸ਼ਤਾ ਹੈ, ਜੋ ਕਿ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਆਪਾਂ ਜਿਹੜੇ ਮਰਜ਼ੀ ਦੇਸ਼ ਵਿੱਚ ਚਲੇ ਜਾਈਏ, ਆਪਣੀ ਮਾਂ ਬੋਲੀ ਨੂੰ ਹਮੇਸ਼ਾ ਸਤਿਕਾਰ ਦੇਣਾ ਚਾਹੀਦਾ ਹੈ।
ਬੋਲੀ ਨਾ ਮਨੋਂ ਵਿਸਾਰ,
ਮਾਂ ਬੋਲੀ ਜੇ ਭੁੱਲ ਜਾਵੋਗੇ,
ਕੱਖਾਂ ਵਾਂਗੂ ਰੁਲ ਜਾਵੋਗੇ।
ਸਿੱਖ ਲੈ ਭਾਵੇਂ ਬੋਲੀਆਂ ਹਜ਼ਾਰ,
ਮਾਂ ਬੋਲੀ ਨਾ ਮਨੋਂ ਵਿਸਾਰ।